ਸਤਿ ਸ੍ਰੀ ਅਕਾਲ। ਬਚਾ ਲਿਆ ਮੈਂ ਤੈਨੂੰ।
ਇਹ ਯਾਰ, ਇਹ ਔਖਾ ਕੰਮ ਯਾਰ।
ਸਤਿ ਸ੍ਰੀ ਅਕਾਲ ਵਿੱਚ ਰਹੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ, ਸਵਾਗਤ ਹੈ ਸਾਡੇ ਨਵੇਂ ਅੱਜ ਦੇ ਨਵੇਂ ਆਪਾਂ ਚੱਲੇ ਕੰਟੀਨ 'ਚ ਬਾਹਰ, ਏਸੀ ਬਹੁਤ ਤੇਜ਼।
ਸਾਡੇ ਬਲੌਗ 'ਚ। ਅੱਜ ਦੇ ਨਵੇਂ ਬਲੌਗ 'ਚ। ਚੱਲੇ ਬਾਹਰ। ਮੇਰੀ ਜੈਕਟ ਪਾ ਲੈਣ।
ਏਸੀ ਬਹੁਤ ਤੇਜ਼ ਚੱਲਣ ਡਿਆ ਸੀ, ਉਹਦਾ ਕਰਕੇ ਆਪਾਂ ਆ ਗਏ ਬਾਹਰ। ਤੇ ਅੱਜ ਬਲੌਗ ਆਪਾਂ ਕਰਦਾ ਸ਼ੁਰੂ। ਡਿਊਟੀ ਆ ਗਏ ਆਂ। ਅੱਜ ਦਾ ਦਿਨ ਆਪਾਂ ਕੀ ਕੀ ਕਰਦੇ ਆਂ, ਤੁਸੀਂ ਆਪਣੇ ਨਾਲ ਜੁੜੇ ਰਹੋ ਤੇ ਆਪਾਂ ਕਰਦੇ ਆਂ ਅੱਜ ਦੇ ਦਿਨ ਦੀ ਬਲੌਗ ਦੀ ਸਟਾਰਟ। ਤੇ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਲਾਈਕ, ਫੋਲੋ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ। ਹੈਂ ਭਈਆ, ਕੈਸੇ ਹੋ ਨੋ? ਅੱਜ ਕੁਝ ਹਿੰਦੀ ਚ, ਅੱਜ ਹਿੰਦੀ ਚ ਬਣੂ ਬਲੌਗ।
ਕੀ ਬੋਲੀਏ ਹਿੰਦੀ 'ਚ ਯਾਰ?
ਗੱਲ ਹੀ ਭੁੱਲ ਗਈ।
ਹਿੰਦੀ 'ਚ ਗੱਲ ਚੇਤਾ ਭੁੱਲ ਗਈ ਯਾਰ।
ਚੱਲ ਦੱਸ, ਦੱਸ, ਛੇਤੀ ਕਰ। ਧੁੱਪ ਬੜੀ ਲੱਗੀ ਹੈ। ਜੈਕਟ ਕਿੱਥੇ?
ਮੇਰੀ ਕ੍ਰੇਨ 'ਚ ਚੱਲਿਆ ਫੋਨ।
ਚਲੋ ਬਈ, ਅੱਜ ਕ੍ਰੇਨ ਦਾ ਕੀ ਕੀ ਖੋਲ੍ਹਣਾ? ਸੋਹਣਾ ਸਿੰਘ। ਹਾਂਜੀ, ਸੋਹਣਾ ਸਿੰਘ ਬੈਠਾ ਉਹ। ਕੀ ਕਰੀ ਜਾਣਾ?
ये डेली का डेली मिस्त्री कुछ ना कुछ खोलता रहता है।
काम स्टार्टिंग किया जाए मिस्त्री।
फिर आज खोला खोली किया जाए।
ਇਹ ਜਿੰਨਾ ਸੋਹਣਾ ਸਿੰਘ ਕਿੱਥੇ ਗਿਆ, ਜਿੰਨਾ ਚਿਰ ਉਹ ਰਿਹਾ ਹੋਣਾ, ਇਹ ਖੁੱਲ੍ਹਣੀ।
ਇਹ ਤੇ ਮੇਰੇ ਵਾਲਾ ਉਹ ਹਾਲ ਹੋ ਗਿਆ, ਉਹ ਕਿਹੜਾ ਆਇਆ ਸੀ ਉਦੋਂ?
ਚਲੋ।
ਆਪਣਾ ਉੱਥੇ ਚਾਪੇ ਜੋ ਰੋਜ਼ ਬੈਟਰੀ ਚੇਂਜ ਕਰਦੇ ਹਾਂ।
ਉਹ ਦੂਜਾ ਹੀਰਾ ਲਾਲ।
ਹੀਰਾ ਲਾਲ। ਉਹ ਹੀਰਾ ਲਾਲ ਵਾਲਾ ਕੰਮ ਇਹਦੇ ਨਾਲ ਹੋ ਗਿਆ।
ਹੀਰਾ ਲਾਲ ਵਾਲਾ ਇਹਦੇ ਨਾਲ ਹੋ ਗਿਆ।
ਬੈਟਰੀ ਚੇਂਜ ਕਰਨੇ ਰੋਜ਼ ਹੀ।
ਉਹ ਸੁੱਚ ਕੱਟ ਦਿੰਦਾ ਹੁੰਦਾ ਸੀ ਵਿੱਚ ਚਾਲੂ ਕਰਕੇ।
ਚਾਬੀ ਚਾਲੂ ਕਰਦੇ ਨਾ, ਚਾਬੀ ਕੱਟ ਦਿੰਦਾ ਸੀ।
ਉਹ ਬੈਟਰੀ ਡਾਊਨ।
ਹਾਲਤ ਨਹੀਂ ਕਰਨ ਡਈ, ਉਹ ਨਹੀਂ ਕਰਨ ਡਈ, ਬੈਟਰੀ ਚਾਰਜ ਨਹੀਂ ਹੋਣ ਡਈ। ਇਹ ਕੰਮ ਕਰ ਛੱਡਿਆ।
ਉਹ ਗੱਲ ਇਹ ਹੋ ਗਈ। पानी निकाल दिया है मिस्त्री? खोला, खोला, बोला चला चाबी स्लिप कर रहा। ਇਹ ਤਾਂ ਉਦਾਂ ਹੀ ਪਤਾ ਲੱਗਣ ਡਿਆ ਕਿੰਨਾ ਜੰਗਾਲ, ਜੰਗਾਲ ਹੀ ਨਿਕਲਿਆ। ਇਹ ਹੁਣ ਕਿੱਥੇ ਸਾਫ਼ ਕਰਾਉਣਾ ਹੈਗਾ ਇੱਥੇ ਕੋਈ?
ਹੈਗੇ ਆ ਰੇਡੀਏਟਰ ਵਾਧੂ।
ਇੱਧਰ?
ਹਾਂ, ਉੱਥੇ ਜੇ ਸਹੀ ਹੈ।
ਜੀ ਸਹੀ, ਜੀ ਸਹੀ।
ਜੋ ਸਹੀ।
ਸੋਨੇ ਭਾਜੀ ਮਿਸਤਰੀ ਲਾਵਾਂ ਬਣਾ ਕੇ।
ਹੈਂ?
ਇਹ ਰਹਿੰਦੇ ਕਰੇਨਾਂ 'ਚ ਈ ਦੋਨੇ।
ਆਹੋ।
ਇਹ ਕੇਕੜੇ ਤੋਂ ਲੈ ਕੇ ਬੜੇ ਸ਼ੁਰੂ ਤੋਂ ਉੱਥੇ ਰਹੇ, ਬਿਹਾਰ ਤੋਂ ਹੀ। ਪੱਕੀ ਰਜਿਸਟਰੀ ਕਰਾ ਦਿੰਦੇ ਮਿਸਤਰੀ ਦੋਨੇ ਬਾਹਰ ਦਾ।
ਉਹ ਦੂਜਾ ਕਿੱਥੇ ਗਿਆ? ਉਹਨੂੰ ਕਹਿ ਪਾਣੀ ਲੈ ਆ ਜਾ। ਲਓ ਵੀ, ਪੇਟੀ ਪੈਕ ਕ੍ਰੇਨ ਆਈ ਨਵੀਂ। ਸ਼ੀਸ਼ਾ ਓਕੇ ਆ, ਵਧੀਆ ਸ਼ੀਸ਼ਾ। ਪੇਟੀ ਪੈਕ ਕ੍ਰੇਨ ਆਈ ਆ, ਸਮਾਨ ਸਮੂਨ।
ਲੀਵਰਾਂ ਤੋਂ ਬਗੈਰ ਰਿਮੋਟ ਤੇ ਚੱਲਦੀ ਆ। ਰਿਮੋਟ ਕਿੱਥੇ ਤੇ?
ਜਲਦੀ ਬੋਲਣੇ ਜਲਦੀ। ਹੈਲੋ ਅਲੈਕਸਾ, ਆਹ ਵਿਸ਼ ਕਰਨੇ ਕਾ।
ਇਹ ਇਹ ਸੈਂਸਰ ਲੱਗਾ ਇਹਦਾ।
ਸੈਂਸਰ ਵੇ, ਸੈਂਸਰ।
ਆਹ ਸੈਂਸਰ ਲੱਗਾ, ਇਹਦੇ 'ਚ ਬੋਲਣਾ ਪੈਂਦਾ। ਤੇ ਇੱਥੇ ਬੋਲਣਾ ਪੈਂਦਾ ਹਬੀਸ, ਹਬਸ ਹੁੰਦਾ ਪੈਂਦਾ। ਜਦੋਂ ਮੁੜ ਕੇ ਰੋਕਣ ਨੂੰ ਕੀ ਕਹੀਦਾ? ਸਟਾਪ, ਸਟਾਪ, ਉਹ ਰੁਕ ਜਾਂਦਾ ਬਸ। ਇਹ ਕਰਕੇ ਫਿਰ ਇਹ ਕ੍ਰੇਨ ਆਈ ਆ, ਪੇਟੀ ਪੈਕ। ਚਲਾਉਣ ਲਈ ਆਪਰੇਟਰ ਚਾਹੀਦਾ। ਤਨਖਾਹ 45,000।
ਇੱਥੇ ਲੱਖ ਵੀ ਥੋੜ੍ਹਾ।
ਤਨਖਾਹ 45,000, ਲੀਵਰਾਂ ਤੋਂ ਬਗੈਰ ਕ੍ਰੇਨ ਚਲਾਉਣੀ। ਲੋ ਵੀ, ਇਹ ਕ੍ਰੇਨ ਦਾ ਕੰਮ ਅਜੇ ਹੋਣਾ, ਘੱਟੋ ਘੱਟ ਇਹਨੂੰ ਮਹੀਨਾ ਲੱਗ ਜਾਣਾ ਕਰਦਿਆਂ ਕਰਦਿਆਂ। ਮਹੀਨੇ 'ਚ ਤਿਆਰ ਹੋਣੀ ਐ। ਇਸ ਲੀਵਰ ਲੂਵਰ ਸਾਰੇ ਆਉਣਗੇ, ਸਾਰਾ ਸਿਸਟਮ ਓਕੇ ਹੋਊਗਾ ਤੇ ਫੇਰ ਇਹ ਕਰਨੀ। ਆਹ ਜਿਹੜਾ ਪੁਲ ਜਾਂਦਾ, ਇਹ ਸਿੱਧਾ ਪੁਰਾਣੇ ਬੰਬੇ ਚੱਲ ਜਾਂਦਾ, ਕਿਉਂਕਿ ਇਹ ਕਿਤੇ ਵੀ ਕੱਟ ਨਹੀਂ ਹੈਗਾ, ਇੱਕ ਵੀ ਕੱਟ ਨਹੀਂ ਆ, ਰਾਹ 'ਚ ਸਿੱਧਾ ਰੋਡ ਜਾਂਦਾ, ਪੁਲ ਹੀ ਪੁਲ ਜਾਂਦਾ। ਇੱਥੋਂ 10 ਕਿਲੋਮੀਟਰ ਜਾ ਕੇ ਅੱਗੇ ਸਮੁੰਦਰ ਦੇ ਉੱਤੇ ਦੇ ਆ ਸਾਰਾ ਪੁਲ। ਓਏ, ਉਹ ਕ੍ਰੇਨ ਅੱਗੇ ਕਰ ਥੋੜ੍ਹੀ ਜਿਹੀ ਓਏ, ਤੇ ਆਪਦੇ ਵਾਲੀ ਉਹਨਾਂ ਗੱਡੀ ਕੱਢਣੀ। ਤੇ ਬਾਕੀ ਆਪਾਂ ਇਹ 10 ਕਿਲੋਮੀਟਰ ਅੱਗੇ ਜਾ ਕੇ ਸਮੁੰਦਰ, ਮੁੜ ਕੇ ਸਮੁੰਦਰ ਦੇ ਉੱਤੇ ਹੀ ਪੁਲ ਜਾਂਦਾ ਇਹ ਸਮੁੰਦਰ ਦੇ ਉੱਤੇ। ਇੱਥੋਂ ਕੋਈ 40-45 ਲੱਗਦੇ, 40-45 ਮਿੰਟ ਲੱਗਦੇ, ਪੁਰਾਣੇ ਬੰਬੇ ਪਹੁੰਚ ਜਾਂਦਾ। 60 ਕਿਲੋਮੀਟਰ ਇਹ ਪੁਲ ਹੀ ਪੁਲ ਆ। ਠੀਕ ਨੀ? ਹਾਂ, ਦੱਸ।
ਉੱਠ, ਉੱਠ।
ਕਿਉਂ?
ਓਏ, ਸੀਟ ਪੁੱਟ ਕੇ ਉੱਥੇ ਲੈ ਕੇ ਚੱਲਿਆ ਮੈਂ ਉਹਨੂੰ।
ਹੁਣ ਵਧੀਆ ਲੱਗਦੀ ਕ੍ਰੇਨ, ਹੈਂ? ये ऐसे रहेगा, इसमें बोला जाएगा हबीस करो तो हबीस होगा। ये नई क्रेन है, पेटी पैक। हाँ, पेटी पैक क्रेन है ये। ਚਲੋ, ਲੰਚ ਟਾਈਮ ਹੋ ਗਿਆ, ਲੰਚ ਟਾਈਮ। ਪੂਰੇ ਆ ਚੜ੍ਹਦੇ ਟਿਫਨ। ਇਹ ਸਾਰੀਆਂ ਰੋਟੀਆਂ ਖਾ ਗਿਆ ਉਹ ਉਹਦੇ ਵਾਂਗੂ। ਮੰਮੀ ਮੇਰੀ ਬਾਸੀ ਰੋਟੀਆਂ ਦਿੰਦੀ ਹੁੰਦੀ ਨਾਲ ਕੁਆਟਰ, ਕੁਆਟਰ ਦੁੱਧ ਦਾ, ਦੁੱਧ ਤੇ ਦਾਰੂ ਦਾ। ਹਾਂ।
ਪੀਤੀ ਅਜੇ ਤੱਕ ਨਹੀਂ ਲੱਥੀ।
ਹਾਂ। Okay.
ਬੰਦਾ ਮਰ ਜਾਂਦਾ ਹੁੰਦਾ।
Okay, thank you. ਚੱਲ ਹੁਣ ਟਿਫਨ ਧੋ ਲਾ ਉੱਠ ਕੇ। ਬੰਦ ਤੇ ਕਰ ਲਾ ਯਾਰ। ਗੰਜੀ ਕਰਤੀ ਇਹ। ਇਹ ਕੀ ਹੋ ਗਿਆ ਇਹਨੂੰ?
हैं? अभी अभी ठीक करके दे। ਲੋ ਜੀ, ਇਹਨੂੰ ਚੱਲੇ ਆਪਾਂ ਧਵਾਉਣ। ਜੰਗਾਲ ਜੰਗੂਲ ਬੜਾ ਨਿਕਲਿਆ ਇਹਦੇ ਚੋਂ। ਇੱਧਰ ਜਿੱਥੇ ਪਾਣੀ ਡਿੱਗਦਾ ਉੱਥੇ ਹੀ ਕੋਕਾ ਕੋਲਾ ਹੀ ਰੰਗ ਮੈਂ ਜਿੱਥੇ ਪਾਣੀ ਡਿੱਗਦਾ ਉੱਥੇ ਕੋਕਾ ਕੋਲਾ ਹੀ ਹੋ ਜਾਂਦਾ।
ਕਲਰ। ਕਲਰ ਨਿਕਲਦਾ।
ਪਾ ਦੇ ਪਰਨੇ ਵਰਗਾ।
ਪਰਨਾ ਬਲੈਕ ਆ।
ਪਰਨਾ ਬਲੈਕ ਹੈ ਸੱਚ, ਮੈਨੂੰ ਕੋਕਾ ਕੋਲਾ ਦਿਖਿਆ।
ਉਹ ਤੂੰ ਬੰਨ੍ਹਿਆ।
ये मिस्त्री क्या कर दिया है?
वो सब खत्म, कोई चालू है।
कोई काम तो सही करा करो।
ਇਹਨੂੰ ਕੱਪੜਾ ਲੈ ਕੇ ਨਾ ਅੰਦਰੋਂ ਸਾਰਾ ਜਿੰਨਾ ਕਚਰਾ ਕੱਢੋ, ਲੱਗ ਲਾ ਸਭ।
ਮਿੱਟੀ ਸਾਰੀ ਲਾਹੋ ਆਉਂਦਿਆਂ ਨੂੰ। ਤੇ ਇੱਧਰੋਂ ਪਾਈਪ ਚੋਂ ਪਾਣੀ ਪਾ ਕੇ ਵੇਖੋ, ਇੱਧਰ ਆਉਂਦਾ। ਇੱਧਰਲੇ ਪਾਈਪ 'ਚ ਪਾਣੀ ਪਾ ਕੇ ਵੇਖੋ, ਇੱਧਰ ਆਉਂਦਾ। ਠੀਕ ਹੈ।
ਠੀਕ ਆ ਵੀਰ।
ਬਾਲਟੀਆਂ ਲਿਆ ਲਿਆ ਪਾਓ।
ਮੰਗਾਉਂਦੇ ਟੈਂਕਰ।
ਉਹ ਕਿੱਥੇ ਚੱਲ ਗਿਆ?
ਉਹ ਹੈਗਾ ਨਹੀਂ ਵੈਲਡਿੰਗ ਵਾਲਾ ਮਿਸਤਰੀ। ਹਾਂ। ਆਂਹਦਾ ਟਾਇਰ ਉਹਦੇ ਆਹ ਪੁਲ ਡਿੱਗ ਗਿਆ, ਇੱਥੇ ਟਾਇਰ ਪਾਟਾ ਉਹਦਾ ਪਾਣੀ ਵਾਲੇ ਟੈਂਕਰ ਦਾ।
ਇੱਥੇ ਪਾਟਾ?
ਆਹੋ, ਤੇ ਆਂਹਦਾ ਪੁਲ ਡਿੱਗ ਗਿਆ, ਉੱਤੋਂ ਭੱਜ।
ਉਹ ਕਿੱਥੇ ਚੱਲ ਗਿਆ?
ਅੰਦਰ ਰੈਸਟ ਏਰੀਆ।
ਨਹੀਂ, ਇਹਨੂੰ ਆਵਾਜ਼ ਮਾਰ ਕੇ ਲਿਆਉਣਾ, ਉਹਨੂੰ ਨਾਲ ਖੜਨਾ। ਜਾ ਲਿਆ।
ਏਰੀਆ ਗਿਆ। ਫੋਨ ਲਾ ਲਾ ਯਾਰ।
ਹਾਂ। ਛੱਡਦਾ ਆਪਾਂ ਦੁਕਾਨ ਤੇ। ਆਪਾਂ ਚੱਲੇ ਹੁਣ।
उसके पास देखते हैं, है, उसके पास है, गाड़ी उधर ही है। इसके पास? हाँ, अच्छा। इसके पास होगा, ठीक है, थोड़ा आगे लो।
आगे लो गाड़ी। ਵੀ ਮਿੱਤਰੋ, ਆਹ ਸਭ ਤੋਂ ਵੱਡੀ ਦੁਕਾਨ ਹੈ ਸਮਾਨ ਦੀ, ਜੋ ਵੀ ਪੈਪ ਪੂਪ ਜੋ ਸਭ ਕੁਝ ਕੁੱਲੜ ਪੁੱਲੜ ਲੈਣਾ ਹੁੰਦਾ, ਉਹ ਆਣ ਕੇ ਲਈਦਾ। ਤੇ ਹੁਣ ਆਪਾਂ ਲੈਣਾ ਪੈਪ ਇੰਜਨ ਦਾ। ਤੇ ਬਾਕੀ ਕੂਲਰ ਕਾਲਰ ਗਰੀਸ ਗਰੂਸ ਸਭ ਕੁਝ ਮਿਲਦਾ ਹੈ। ਬੂਟ ਦੇਖੋ ਕਿੱਡੇ ਵੱਡੇ। ਉਹਦੇ ਕਿੱਧਰ ਗੱਡੀ ਭਜਾਈ ਫਿਰਦਾ, ਉਹਨੂੰ ਜਗ੍ਹਾ ਹੀ ਨਹੀਂ ਮਿਲੀ ਗੱਡੀ ਲਾਉਣ ਨੂੰ। ਨਾਲ ਸਾਡੇ ਆ ਸ਼ਮੀ ਬਦਮਾਸ਼।
ਚਮੇਲੀ ਦਾ ਫੁੱਲ ਦੇਖ ਲਓ।
ਬਦਮਾਸ਼।
ਇਹ ਵੀਡੀਓ ਨਹੀਂ ਰਿਕਾਰਡਿੰਗ ਕਰਨੀ ਹੁੰਦੀ।
गाड़ी इतनी जाम है, थोड़ा दिन में कंटेनर रखने को भी
जगह नहीं मिलेगा, इतना कंटेनर
हो गया है। हाँ, तो रिकॉर्डिंग करो, हाँ।
ਉਹ ਜਿਹੜਾ ਉੱਤੇ ਮੰਦਰ ਨਹੀਂ ਦੀਂਹਦਾ, ਉਹ ਯਾਰ ਸਾਹਮਣੇ। ਸ਼ੰਮੀ ਕਹਿੰਦਾ ਉੱਥੇ ਜਾ ਕੇ ਆਉਣਾ ਯਾਰ ਕਿਸੇ ਦਿਨ।
ਅੱਛਾ, ਜਾ ਆਇਆ।
ਨਹੀਂ, ਕਹਿੰਦਾ ਸੀ ਇੱਕ ਦਿਨ ਜਾ ਕੇ ਆਈਏ, ਜਿੱਦਣ ਆਪਾਂ ਤੁਰ ਕੇ ਨਹੀਂ ਆਏ ਇੱਦਾਂ ਰੂਮ ਨੂੰ, ਮੈਨੂੰ ਕਹਿੰਦਾ ਸੀ ਚੱਲੀਏ। ਮੈਂ ਕਿਹਾ ਸਾਲਾ ਰੂਮ 'ਚ ਪਹੁੰਚਣ ਦੀ।
ਤੇ ਬੈਠਾ ਬੈਠਾ ਫੋਨ ਪੰਗੇ ਲਈ ਜਾਂਦਾ ਲੇਬਰ ਨੂੰ। ਫੋਨ 'ਚ ਲੱਗਾ ਵਿਅਸਤ ਪੂਰਾ। ਟੀਮ ਆਪਣੀ ਕਰਨ ਡਈ ਹਾਰਡ ਵਰਕ। ਫੋਨ ਵੇਖ ਕੇ ਮੂੰਹ ਚੁੱਕ ਕੇ ਵੀਡੀਓ ਕਾਲ ਤੇ ਲੱਗਾ ਨਾ। ਨਾ ਰੋਲਿਆਂ ਦੇ ਸਾਰੇ ਟਿਕਦੀ ਮਸ਼ੀਨ।
मैं तो कहाँ चला गया?